ਬਠਿੰਡਾ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਕੱਢਿਆ ਫਲੈਗ ਮਾਰਚ, ਸੰਵੇਦਨਸ਼ੀਲ ਖੇਤਰਾਂ 'ਚ ਚਲਾਈ ਤਲਾਸ਼ੀ ਮੁਹਿੰਮ। ਸੱਜਣ ਕੁਮਾਰ ਨੂੰ ਨਹੀਂ ਮਿਲ ਰਹੀ ਰਾਹਤ, ਧਾਰਾ 302 ਤਹਿਤ ਹੀ ਚੱਲੇਗਾ ਕੇਸ, ਦਿੱਲੀ ਹਾਈ ਕੋਰਟ ਨੇ ਪਲਟਿਆ ਹੇਠਲੀ ਅਦਾਲਤ ਦਾ ਫੈਸਲਾ। ਪੀਐਮ ਮੋਦੀ ਪਹੁੰਚੇ ਕੰਨਿਆ ਕੁਮਾਰੀ, ਅਗਲੇ 45 ਘੰਟੇ ਧਿਆਨ 'ਚ ਲੀਨ ਰਹਿਣਗੇ। ਖੰਨਾ 'ਚ ਅਮਰੀਕਾ ਤੋਂ ਗੋਲਡ ਮੈਡਲ ਜਿੱਤ ਕੇ ਬੱਸ ਰਾਹੀਂ ਖੰਨਾ ਪਹੁੰਚਿਆ ਪੰਜਾਬ ਦਾ ਪੁੱਤ, ਕੋਈ ਨਹੀਂ ਪਹੁੰਚਿਆ ਸਵਾਗਤ ਕਰਨ, ਖਿਡਾਰੀ ਨੇ ਕੀਤੀ ਮਦਦ ਦੀ ਅਪੀਲ। ਲੁਧਿਆਣਾ 'ਚ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਨ ਪੁੱਜੇ ਯੂਪੀ ਦੇ ਸੀਐਮ ਜੋਗੀ ਨੇ ਵੋਟਰਾਂ 'ਚ ਭਰ ਦਿੱਤਾ ਜੋਸ਼, ਲੱਗਣ ਲੱਗੇ ਨਾਅਰੇ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲੋਕਾਂ ਨੂੰ ਲਿਖੀ ਚਿੱਠੀ, ਪੰਜਾਬ ਵਿੱਚ ਭਾਜਪਾ ਦੇ ਉਮੀਦਵਾਰਾਂ ਨੂੰ ਵੱਡੀ ਗਿਣਤੀ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਰਾਜਾ ਵੜਿੰਗ ਦਾ ਲੁਧਿਆਣਾ 'ਚ ਆਖਰੀ ਰੋਡ ਸ਼ੋਅ, ਹੋ ਰਹੀ ਫੁੱਲਾਂ ਦੀ ਵਰਖਾ। ਅੰਮ੍ਰਿਤਸਰ 'ਚ ਬੀਐਸਐਫ ਨੇ ਤੀਸਰੀ ਵਾਰ ਪਾਕਿਸਤਾਨੀ ਡਰੋਨ ਅਤੇ 3 ਕਰੋੜ ਦੀ ਹੈਰੋਇਨ ਕੀਤੀ ਬਰਾਮਦ। ਮੋਗਾ ਤੋਂ ਅਮਨਦੀਪ ਕੌਰ ਬੋਲੇ, ਪੰਜਾਬ ਸਰਕਾਰ ਨੂੰ ਕਮਜ਼ੋਰ ਨਾ ਸਮਝੋ, ਸਾਡੇ ਕੋਲ 60-62 ਨਹੀਂ 92 ਐਮਐਲਏ ਨੇ। ਚੋਣ ਡਿਊਟੀ ਵਿੱਚ ਕੁਤਾਹੀ ਵਰਤਣ ਵਾਲੇ ਫਤਿਹਗੜ੍ਹ ਚੂੜੀਆਂ ਦੇ ਬੀਡੀਪੀਓ ਸਮੇਤ 6 ਮੁਅੱਤਲ।